ਇੱਕ ਤਾਂ ਆਹ ਜੁੱਤੀ ਦੇਖੋ, ਪਾਕਿਸਤਾਨੀ ਚ ਆਈ ਹੈ, ਗਲੇ ਤੇ ਨੈੱਟ ਵਾਲੀ।
ਠੀਕ ਠੀਕ ਆ ਜੀ।
ਇਹਦੇ ਗਲੇ ਤੇ ਨੈੱਟ ਲੱਗਿਆ ਹੋਊਗਾ, ਬਾਕੀ ਪ੍ਰੋਪਰ ਦਬਕੇ ਦਾ ਕੰਮ ਹੋਊਗਾ ਸਾਰਾ।
ਠੀਕ ਆ ਜੀ।
ਇਹ 'ਚ ਕਲਰ ਤਾਂ ਆਪਣੇ ਕੋਲ ਆਏ ਦੋ, ਇੱਕ ਬਲੈਕ ਤੇ ਇੱਕ ਮਹਿਰੂਨ।
ਹਾਂਜੀ। ਲਓ ਜੀ, ਦੋ ਤੁਹਾਨੂੰ ਕਲਰ ਮਿਲ ਜਾਣਗੇ ਇਹਦੇ ਵਿੱਚ, ਉਹ ਵੀ ਗੋਲਡਨ ਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੇ ਤੇ ਅਲੱਗ-ਅਲੱਗ ਡਿਜ਼ਾਈਨ ਨੇ ਸਾਰੇ ਨਾ, ਚਾਰੇ ਅਲੱਗ-ਅਲੱਗ।
ਹਾਂਜੀ ਹਾਂਜੀ ਇਹਨੂੰ ਰੱਖਿਆ ਹੈ ਸਿਰਫ ਛੇ ਸੌ ਰੁਪਏ 'ਚ ਹੈ
ਠੀਕ। ਲਓ ਵੀ, ਸਿਰਫ ਛੇ ਸੌ ਰੁਪਏ ਦੇ ਵਿੱਚ।
ਔਰ ਰਿੰਕਲ ਫ੍ਰੀ, ਇਹ 'ਚ ਰਿੰਕਲ ਨਹੀਂ ਹੋਊਗਾ ਸ਼ੂਜ਼ 'ਚ।
ਠੀਕ ਆ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹੋਏ ਹਾਂ ਸ਼ਹਿਰ ਮਲੇਰਕੋਟਲੇ। ਜੇ ਤੁਸੀਂ ਸ਼ਹਿਰ ਮਲੇਰਕੋਟਲੇ ਪੰਜਾਬੀ ਜੁੱਤੀ ਲੱਭ ਰਹੇ ਹੋ ਬਹੁਤ ਹੀ ਸਸਤੇ ਰੇਟ 'ਤੇ ਤੇ ਵਧੀਆ, ਤੇ ਇੱਥੇ ਤੁਹਾਨੂੰ ਪਾਕਿਸਤਾਨੀ ਜੁੱਤੀ ਮਿਲ ਜੂ। ਤੁਹਾਨੂੰ ਇੱਕ ਇਦਾਂ ਦੀ ਦੁਕਾਨ ਤੇ ਲੈ ਕੇ ਜਾਂਦਾ ਜਿੱਥੇ ਤੁਹਾਨੂੰ ਜੁੱਤੀ ਬਹੁਤ ਹੀ ਜੈਨੂਅਨ ਰੇਟ ਦੇ ਵਿੱਚ ਮਿਲ ਜੂਗੀ। ਚੱਲਦੇ ਹਾਂ ਤੇ ਤੁਹਾਨੂੰ ਸਾਰੀ ਅੱਜ ਦੀ ਆਪਾਂ ਵੀਡੀਓ ਦਿਖਾਉਂਦੇ ਹਾਂ ਪੰਜਾਬੀ ਜੁੱਤੀ। ਤੁਸੀਂ ਪਹੁੰਚਣਾ ਜੀ ਸ਼ਹਿਰ ਮਲੇਰਕੋਟਲੇ ਦੇ ਸਦਰ ਬਾਜ਼ਾਰ, ਚਮੜਾ ਬਾਜ਼ਾਰ ਤੇ ਤੁਸੀਂ ਰਾਜਪੂਤ ਸ਼ੂਜ਼ ਐਜ ਪੰਜਾਬੀ ਜੁੱਤੀ। ਲਓ ਵੀ, ਆਹ ਬਾਈ ਦੁਕਾਨ ਆ, ਚੱਲਦੇ ਆ ਤੇ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਜੁੱਤੀ ਦਿਖਾਵਾਂਗੇ। ਲਓ ਜੀ, ਪੰਜਾਬੀ ਜੁੱਤੀ ਦੀ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਬਾਈ ਉਹਨਾਂ ਕੋਲ ਮਿਲ ਜੂਗੀ ਤੇ ਸਾਰਾ ਬਾਈ ਹੁਣੀ ਆਪ ਜੁੱਤੀ ਤਿਆਰ ਕਰਦੇ ਆ ਤੇ ਬਾਕੀ ਤੁਹਾਨੂੰ ਆਪਾਂ ਸਾਰੀ ਬਾਈ ਉਹਨੇ ਜੁੱਤੀ ਦਿਖਾਵਾਂਗੇ ਤੇ ਪ੍ਰੋਪਰ ਤੁਹਾਨੂੰ ਐਡਰੈਸ ਦਵਾਂਗੇ, ਨੰਬਰ ਦਵਾਂਗੇ ਪ੍ਰੋਪਰ ਤੇ ਦਿਖਾਉਂਦੇ ਆ ਤੁਹਾਨੂੰ ਸਾਰੀ ਜੁੱਤੀ। ਲਓ ਵੀ, ਹਾਂ ਵੀਰੇ।
ਸਤਿ ਸ਼੍ਰੀ ਅਕਾਲ ਜੀ ਤੇ ਅਸਲਾਮ ਵਾਲੇਕੁਮ ਸਾਰਿਆਂ ਨੂੰ। ਤੇ ਭਾਜੀ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਪਿਆਰ ਆਪਣਾ ਤੁਹਾਡੇ ਨਾਲ ਬਣਿਆ ਹੋਇਆ ਤੇ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਨੇ ਲੋਕ ਆਪਣੀ, ਹੈ ਨਾ।
ਹਾਂਜੀ ਹਾਂਜੀ।
ਤੇ ਅੱਜ ਤੁਹਾਨੂੰ ਵੀਡੀਓ 'ਚ ਪ੍ਰੋਪਰ ਐਡਰੈਸ ਤੇ ਸਾਰਾ ਕੁਝ, ਜੁੱਤੀਆਂ, ਨੰਬਰ ਆਪਣੇ ਸਕਰੀਨ ਤੇ ਸਾਰਾ ਪਾਵਾਂਗੇ, ਤੁਹਾਨੂੰ ਕੋਈ ਲੱਭਣ 'ਚ ਲੋਕੇਸ਼ਨ ਦਿੱਕਤ ਨਹੀਂ ਆਉਣੀ, ਹੈ ਨਾ।
ਹੂੰ ਸਹੀ ਗੱਲ ਹੈ ਜੀ।
ਤੇ ਹੁਣ ਤਾਂ ਆਪਾਂ ਤੁਹਾਨੂੰ ਟਾਈਮ ਨਾ ਵੇਸਟ ਕਰਕੇ ਜੁੱਤੀਆਂ ਦਿਖਾਉਣੇ ਆ ਫਟਾਫਟ। ਇੱਕ ਤਾਂ ਆਹ ਜੁੱਤੀ ਦੇਖੋ, ਪਾਕਿਸਤਾਨੀ ਚ ਆਈ ਹੈ, ਗਲੇ ਤੇ ਨੈੱਟ ਵਾਲੀ।
ਠੀਕ ਠੀਕ ਆ ਜੀ।
ਇਹਦੇ ਗਲੇ ਤੇ ਨੈੱਟ ਲੱਗਿਆ ਹੋਊਗਾ, ਬਾਕੀ ਪ੍ਰੋਪਰ ਦਬਕੇ ਦਾ ਕੰਮ ਹੋਊਗਾ ਸਾਰਾ।
ਠੀਕ ਆ ਜੀ।
ਇਹ 'ਚ ਕਲਰ ਤਾਂ ਆਪਣੇ ਕੋਲ ਆਏ ਦੋ, ਇੱਕ ਬਲੈਕ ਤੇ ਇੱਕ ਮਹਿਰੂਨ।
ਹਾਂਜੀ। ਲਓ ਜੀ, ਦੋ ਤੁਹਾਨੂੰ ਕਲਰ ਮਿਲ ਜਾਣਗੇ ਇਹਦੇ ਵਿੱਚ ਤੇ ਇਹ ਪਾਕਿਸਤਾਨੀ ਜੁੱਤੀ ਹੈ ਵੀਰੇ, ਹੈਂ?
ਪਾਕਿਸਤਾਨੀ, ਪ੍ਰੋਪਰ ਪਾਕਿਸਤਾਨੀ ਜੁੱਤੀ ਹੋਊਗੀ।
ਪ੍ਰੋਪਰ। ਠੀਕ ਹੈ, ਠੀਕ ਆ।
ਇਹ ਇੰਸਟਾ ਵਗੈਰਾ ਤੇ ਜਿਹੜੇ ਮੇਰੀ ਭੈਣ ਭਰਾ ਦੇਖਦੇ ਹੋਣਗੇ, ਉਹਨਾਂ ਨੂੰ ਡਿਜ਼ਾਈਨ ਪਤਾ ਹੋਊਗਾ ਇਹ ਵਾਲਾ।
ਹਾਂਜੀ ਹਾਂਜੀ। ਲਓ ਵੀ ਤੁਹਾਨੂੰ।
ਉਹ ਰੇਟ ਆਪਣੇ ਬਹੁਤ ਜੈਨੂਅਨ, ਤੁਸੀਂ ਮਾਰਕੀਟ 'ਚ ਕਿੱਥੋਂ ਮਰਜ਼ੀ ਰੇਟ ਟਰਾਈ ਕਰਕੇ ਆਪਣੇ ਕੋਲ ਜੁੱਤੀ ਲੈ ਜਿਓ ਆ ਕੇ, ਇੰਨਾ ਈਜ਼ੀ ਰੇਟ ਦੇਵਾਂਗੇ।
ਹਾਂਜੀ ਹਾਂ। ਠੀਕ ਆ ਜੀ।
ਤੇ
ਤੇ ਆਪਣੀ ਵੀ ਤਕਰੀਬਨ ਜੁੱਤੀ ਸਾਰੀ ਇੱਥੋਂ ਹੀ ਜਾਂਦੀ ਹੈ, ਹਨਾ? ਆਪਣੀ ਵੀ ਜਿੰਨੇ ਵੀ ਮੰਨ ਲਓ ਵੀ ਪਤਾ ਹੀ ਆ ਬਾਈ ਨੂੰ, ਤੇ ਆਪਣੀ ਵੀ ਸਾਰੀ ਜੁੱਤੀਆਂ ਵਾਲੀ ਮਲੇਰਕੋਟਲੇ ਵਿੱਚ ਆ ਬਾਈ ਕੋਲ ਹੀ ਜਾਂਦੀ ਆ। ਲਓ ਵੀ।
ਤੇ ਇਹਦੇ 'ਚ ਇੱਕ ਭਾਜੀ ਮੋਰੋ ਫਰੰਟ ਓਪਨ ਵਾਲੀ ਚੱਲ ਰਹੀ ਜੁੱਤੀ ਅੱਜ ਕੱਲ੍ਹ ਬਹੁਤ ਵਾਇਰਲ।
ਹਾਂਜੀ।
ਆ ਲਓ, ਆਹ ਜੁੱਤੀ ਬਹੁਤ ਡਿਮਾਂਡ ਤੀ ਭੈਣਾਂ ਨੂੰ ਇਹ ਜੁੱਤੀ ਦੀ ਤੇ ਮੋਸਟ ਅਵੇਟਡ ਜੁੱਤੀ ਆਪਣੇ ਕੋਲ ਸ਼ਾਪ ਤੇ ਵਿਜ਼ਿਟ ਹੋ ਗਈ ਇਹ।
ਠੀਕ ਹੈ ਜੀ। ਓਕੇ ਜੀ।
ਤੇ ਸਟਾਕ ਇੰਨਾ ਜ਼ਿਆਦਾ ਆਪਣੇ ਕੋਲ, ਕਿਸੇ ਨੂੰ ਆਪਾਂ ਨੇ ਖਾਲੀ ਨਹੀਂ ਮੋੜਨਾ ਇਹਦੇ ਵਿੱਚ।
ਠੀਕ ਆ ਜੀ। ਲਓ ਵੀ, ਸਟਾਕ ਵੀ ਬਾਈ ਕਹਿੰਦਾ ਵੀ ਬਹੁਤ ਜ਼ਿਆਦਾ ਆ, ਕੋਈ ਬੰਦਾ ਖਾਲੀ ਨਹੀਂ ਮੁੜੂਗਾ।
ਹੂੰ ਇਹ ਫਰੰਟ ਓਪਨ ਵਾਲੀ ਹੈ, ਬਹੁਤ ਘੈਂਟ ਆਰਟੀਕਲ ਹੈ।
ਠੀਕ ਆ ਜੀ। ਓਕੇ ਜੀ।
ਤੇ ਇਹਦੇ ਬਾਅਦ ਚੋਂ ਭਾਜੀ ਇੱਕ ਆਹ ਟ੍ਰੈਂਡਿੰਗ ਚੀਜ਼ਾਂ ਦਿਖਾਓ ਬੂਟ ਸ਼ੇਪ 'ਚ, ਬਹੁਤ ਸੋਹਣੇ ਆਰਟੀਕਲ ਨੇ,
ਹਾਂਜੀ। ਲਓ ਵੀ।
ਇਹਨਾਂ ਦੀ ਬਹੁਤ ਡਿਮਾਂਡ ਹੈ ਜੁੱਤੀਆਂ ਦੀ, ਲੋਫਰ ਦੀ।
ਠੀਕ ਆ ਵੀਰੇ।
ਇਹ ਪ੍ਰੋਪਰ ਲੈਦਰ 'ਚ ਹੈ ਔਰ ਜੁੱਤੀ ਦੀ ਕੁਆਲਿਟੀ ਆਪਾਂ ਇੱਕ ਦਿਖਾ ਦਿੰਦੇ ਹਾਂ।
ਹਾਂਜੀ।
ਆਹ ਦੇਖੋ, ਇਹਨੂੰ ਕਿਵੇਂ ਮਰਜ਼ੀ ਆਪਾਂ ਫੋਲਡ ਕਰ ਲਈਏ,
ਲਓ ਵੀ, ਕੁਆਲਿਟੀ ਵੀ ਦੇਖੋ ਤੁਸੀਂ, ਕੁਆਲਿਟੀ ਵਾਈਜ਼ ਵੀ ਮਤਲਬ ਕੰਪਰੋਮਾਈਜ਼ ਨਹੀਂ ਕੀਤਾ ਕਿਸੇ ਤਰ੍ਹਾਂ ਦਾ ਵੀ ਤੇ ਪ੍ਰਾਈਸ ਵੀ ਬਹੁਤ ਜੈਨੂਅਨ ਨੇ। ਤੁਸੀਂ ਹਾਂ, ਤੁਸੀਂ ਮਾਰਕੀਟ 'ਚ ਕਿਤੇ ਵੀ ਪਤਾ ਕਰਕੇ ਆ ਜਿਓ ਤੇ ਤੁਹਾਨੂੰ ਇਹ ਰੇਟ 'ਤੇ ਜੁੱਤੀ ਨਹੀਂ ਮਿਲਣੀ ਹੈਗੀ।
ਪੂਰੇ ਜੈਨੂਅਨ। ਇਹ 'ਚ ਵੀ ਡਿਜ਼ਾਈਨ ਕਾਫੀ ਮਿਲ ਜਾਣਗੇ, ਵੀਡੀਓ ਕਾਫੀ ਲੰਬੀ ਹੁੰਦੀ ਇਸ ਕਰਕੇ ਸ਼ਾਰਟ ਦਿਖਾ ਰਹੇ ਹਾਂ ਆਪਾਂ।
ਠੀਕ। ਹਾਂਜੀ ਹਾਂਜੀ। ਠੀਕ ਆ, ਠੀਕ ਆ ਜੀ।
ਤੇ ਉਹਦੇ ਬਾਅਦ ਚੋਂ ਆਪਣੇ ਕੋਲ ਭਾਜੀ ਕਲਰ ਵਾਲੀ ਜੁੱਤੀਆਂ, ਜਿਵੇਂ
ਲਓ ਵੀ, ਜੁੱਤੀਆਂ ਤਾਂ ਬਹੁਤ ਨੇ, ਜਿਵੇਂ ਆਹ ਦੇਖੋ ਇੱਧਰ ਕਲੈਕਸ਼ਨ ਕਿੰਨੀ ਪਈ ਆ ਜੁੱਤੀਆਂ ਦੀ, ਹੈ ਨਾ। ਲਓ ਵੀ,
ਮਲਟੀਪਰਪਸ ਤੇ ਬਹੁਤ ਹੈਵੀ ਆਰਟੀਕਲ, ਰਾਣੀ ਕਲਰ ਭਾਜੀ।
ਠੀਕ ਹੈ ਜੀ। ਲਓ ਵੀ ਰਾਣੀ ਕਲਰ। ਠੀਕ ਆ।
ਤੇ ਆਪਣਾ ਮੋਸਟ ਫੇਵਰਟ।
ਇਹ ਵਰਕ ਕਿਹੜਾ ਹੁੰਦਾ ਵੀਰੇ ਤੇ ਸਾਰਾ ਜੁੱਤੀ?
ਇਹ ਸਾਰਾ ਦਬਕੇ ਦਾ ਕੰਮ ਹੈ ਹੈਵੀ ਚ, ਲਵੈਂਡਰ ਕਲਰ
ਦਬਕੇ ਦਾ, ਠੀਕ ਹੈ, ਹੈਵੀ, ਠੀਕ ਆ। ਓਕੇ ਜੀ।
ਬਹੁਤ ਘੈਂਟ।
ਠੀਕ ਆ ਜੀ।
ਤੇ ਉਹਦੇ ਬਾਅਦ ਚ ਗੋਲਡਨ ਦੇ ਬਹੁਤ ਆਰਟੀਕਲ ਆਪਣੇ ਕੋਲ ਆਏ ਪਏ ਨੇ, ਇਹਨਾਂ ਦੀ ਬਹੁਤ ਡਿਮਾਂਡ ਰਹਿੰਦੀ ਹੈ ਗੋਲਡਨ ਦੀ ਆਰਟੀਕਲ ਦੀ ਫੰਕਸ਼ਨ ਤੇ, ਵੈਡਿੰਗ ਸੀਜ਼ਨ ਚੱਲ ਰਿਹਾ।
ਹਾਂਜੀ।
ਆਹ ਦੇਖੋ ਗੋਲਡਨ।
ਲਓ ਵੀ ਗੋਲਡਨ ਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੇ ਤੇ ਅਲੱਗ-ਅਲੱਗ ਡਿਜ਼ਾਈਨ ਨੇ ਸਾਰੇ ਨਾ, ਚਾਰੇ ਅਲੱਗ-ਅਲੱਗ ਡਿਜ਼ਾਈਨ ਆ ਗਏ ਤੇ ਚਾਰੇ ਡਿਜ਼ਾਈਨ ਇਹ ਅਲੱਗ-ਅਲੱਗ ਆ ਗਏ, ਮਤਲਬ ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ,
ਲਓ ਵੀ।
ਬਹੁਤ ਸੋਹਣੇ ਆਰਟੀਕਲ ਨੇ, ਵਰਕ ਪੂਰਾ ਹੈਵੀ ਚ ਹੋਊਗਾ,
ਠੀਕ ਆ, ਠੀਕ ਆ ਵੀਰੇ। ਮੰਨ ਲਾ ਵੀਰੇ ਜੇ ਕਿਸੇ ਨੇ ਮੰਨ ਲਾ ਕੋਈ ਡਿਜ਼ਾਈਨ ਤੁਹਾਨੂੰ ਸੈਂਡ ਕਰਤਾ ਵੀ ਉਹ ਆਪਣਾ ਮੰਨ ਲਾ ਤਿਆਰ ਕਰਾਓ, ਕਰ ਦੋਗੇ ਉੱਦਾਂ ਕਸਟਮਰ ਮੰਨ ਲਾ ਕਿਸੇ?
ਕਸਟਮਾਈਜ਼। ਹਾਂਜੀ ਹਾਂਜੀ, ਉਹ ਥੋੜਾ ਕੁ ਪ੍ਰੋਸੈਸ ਥੋੜਾ ਕੁ ਦਸ ਪੰਦਰਾਂ ਦਿਨਾਂ ਦਾ ਹੁੰਦਾ, ਤੇ ਆਪਾਂ ਪ੍ਰੋਪਰ ਸੂਟ ਦੇ ਨਾਲ ਜਿਵੇਂ ਤੁਸੀਂ ਵਰਕ ਦਿਖਾਓਗੇ ਜੁੱਤੀ ਸੇਮ ਕਢਾ ਕੇ ਤਿਆਰ ਕਰ ਦਾਂਗੇ।
ਠੀਕ ਆ ਵੀਰੇ। ਹਾਂ, ਠੀਕ ਆ ਵੀਰੇ। ਲਓ ਵੀ ਜੇ ਤੁਸੀਂ ਆਪਣੇ ਮਤਲਬ ਸੂਟ ਨਾਲ ਦੀ ਵੀ ਜੁੱਤੀ ਤਿਆਰ ਕਰਾਉਣੀ ਹੈ ਨਾ, ਤਾਂ ਖਾਸ ਕਰਕੇ ਲੇਡੀਜ਼ ਨੇ ਨਾ ਹੁੰਦੀ ਆ ਵੀ ਆਪਾਂ ਸੂਟ ਨਾਲ ਦੀ ਪਾਈਏ, ਤਾਂ ਤੁਸੀਂ ਉਹ ਵੀ ਬਾਈ ਉਹਨਾਂ ਤੋਂ ਆਪਣੇ ਮਨਪਸੰਦ ਜਿਹੜੀ ਇੱਦਾਂ ਦਾ ਡਿਜ਼ਾਈਨ ਆ ਉਹ ਤਿਆਰ ਕਰਵਾ ਸਕਦੇ ਹੋ। ਲਓ ਵੀ।
ਤੇ ਆਪਣੇ ਕੋਲ ਭਾਜੀ ਇੱਕ ਚਮੜੇ 'ਚ ਜੁੱਤੀਆਂ ਹੱਥ ਦੀ ਕਢਾਈ ਦੀਆਂ, ਸਾਰਾ ਸਾਲ ਵਿਕਣ ਵਾਲੀ ਚੀਜ਼ ਹੈ।
ਹਾਂਜੀ।
ਇਹ 'ਚ ਬਹੁਤ ਸੋਹਣੇ ਆਰਟੀਕਲ ਆਏ ਪਏ ਨੇ।
ਲਓ ਵੀ ਚਮੜੇ 'ਚ।
ਇਹ ਪ੍ਰੋਪਰ ਹੱਥ ਦਾ ਕੰਮ ਰਹੂਗਾ ਇਹਨਾਂ ਦੇ ਸਾਰਿਆਂ ਤੇ।
ਠੀਕ ਆ ਜੀ। ਲਓ ਵੀ ਇਹ ਵੀ ਅਲੱਗ-ਅਲੱਗ ਡਿਜ਼ਾਈਨ ਆ ਗਏ ਸਾਰੇ, ਹੈ ਨਾ?
ਬਹੁਤ ਬਹੁਤ ਭਾਜੀ ਕਾਫੀ ਡਿਜ਼ਾਈਨ ਨੇ, ਆਪਾਂ ਇੱਕ ਜਸਟ ਆਈਡੀਆ ਦੇ ਰਹੇ ਹਾਂ।
ਹੂੰ ਹੂੰ ਹਾਂ ਹਾਂ, ਆਈਡੀਆ ਦੇ ਰਹੇ, ਸਹੀ ਗੱਲ ਹੈ।
ਹਾਂਜੀ,
ਠੀਕ ਆ।
ਤੇ ਇਹਦੇ ਬਾਅਦ 'ਚ ਇੱਕ ਆਪਣੀ ਪੂਰੀ ਹਿੱਟ ਜੁੱਤੀ ਹੈ ਖੱਲ ਦੀ, ਉਹ ਹਜੇ ਤੱਕ ਚੱਲ ਰਹੀ ਹੈ ਜੁੱਤੀ, ਪਹਿਲਾਂ ਵੀ ਆਪਾਂ ਨੇ ਵੀਡੀਓ ਦਿਖਾਈ ਸੀ ਆਪਣੇ ਇਹ ਵਾਲੀ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਲਓ ਵੀ ਆ ਗਈ ਖਲ ਦੀ। ਅਤੇ ਬਾਕੀ ਬਾਈ ਉਹਨਾਂ ਦਾ ਮੈਂ ਨੰਬਰ ਮੈਂਸ਼ਨ ਕਰ ਦੂੰਗਾ, ਤੁਸੀਂ ਕੋਈ ਵੀ ਬਾਈ ਉਹਨਾਂ ਤੋਂ ਕੋਈ ਵੀ ਜਾਣਕਾਰੀ ਲੈਣੀ ਤਾਂ ਕਾਲ ਕਰਕੇ ਨਾ ਬਾਈ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਤੇ ਬਾਈ ਔਨਲਾਈਨ ਵੀ ਕਰ ਦਿੰਦੇ ਹੋ, ਹੈ ਨਾ?
ਹਾਂਜੀ ਹਾਂਜੀ, ਐਡਰੈਸ ਤੇ ਦੋ ਦਿਨਾਂ ਦੀ ਜੁੱਤੀ ਭੇਜ ਦਿੰਦੇ ਆਪਾਂ।
ਅਤੇ ਬਾਈ ਹੁਣੀ ਲਓ ਵੀ ਜੋ ਵੀ ਤੁਹਾਡਾ ਐਡਰੈਸ ਹੋਊਗਾ ਉਹ ਪ੍ਰੋਪਰ ਬਾਈ ਨੂੰ ਸੈਂਡ ਕਰ ਦਿਓ ਅਤੇ ਦੋ ਦਿਨਾਂ ਤੱਕ ਜੁੱਤੀ ਤੁਹਾਡੇ ਤੋਂ ਘਰ ਤੱਕ ਪਹੁੰਚ ਜੂਗੀ। ਠੀਕ ਹੈ। ਅਤੇ ਜੈਂਟਸ ਦੇ ਵਿੱਚ ਬਾਈ?
ਜੈਂਟਸ ਭਾਜੀ ਹਾਲੇ ਕੋਲ ਸਾਰੇ ਆਰਟੀਕਲ ਲੱਗੇ ਹੋਏ ਨੇ ਆਪਣੇ, ਇਹ 'ਚ ਕਾਫੀ ਆਰਟੀਕਲ ਮਿਲ ਜੇਗਾ।
ਠੀਕ ਆ ਜੀ।
ਆਪਣਾ ਰੇਟ ਪਿਛਲੀ ਵੀਡੀਓ ਮੰਗੋ ਹੀ ਪੰਜ ਸੌ 'ਚ ਰੱਖਿਆ ਹੋਇਆ, ਕਿਹੜਾ ਮਰਜ਼ੀ ਪੀਸ ਚੱਕ ਲਓ, ਪੰਜ ਸੌ 'ਚ ਪ੍ਰੋਵਾਈਡ ਕਰ ਦਾਂਗੇ ਇਹ ਚੀਜ਼ ਸਾਰੀ,
ਹਾਂ, ਠੀਕ ਆ ਜੀ। ਲਓ ਵੀ ਤੁਸੀਂ ਕੋਈ ਵੀ ਲੈ ਸਕਦੇ ਹੋ। ਲਓ ਵੀ ਕੋਈ ਵੀ ਵੀਰੇ ਲੈ ਲਓ ਪੰਜ ਸੌ ਦੇ ਵਿੱਚ ਹੈ।
ਕੋਈ ਵੀ।
ਲਓ ਵੀ।
ਔਰ ਵਿਦ ਗਰੰਟੀ ਵਾਲੇ ਸ਼ੂਜ਼ ਨੇ, ਐ ਨਹੀਂਗਾ ਕੋਈ ਮਤਲਬ ਕਿ ਲੋ ਕੁਆਲਿਟੀ ਹੈ।
ਹੂੰ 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 ਸਹੀ ਗੱਲ ਆ। ਅਤੇ ਬਾਕੀ ਆਹ ਦੇਖੋ ਇੱਧਰ। ਅਤੇ ਇੱਕ ਵਾਰ ਵੀਰੇ ਆਪਣੀ ਦੁਕਾਨ ਦਾ ਨਾ ਪ੍ਰੋਪਰ ਐਡਰੈਸ ਬੋਲ ਦਿਓ, ਬਾਕੀ ਆਪਾਂ ਵਿੱਚ ਵਿੱਚ ਨੰਬਰ ਵੀ ਚਲਾ ਦਾਂਗੇ।
ਹਾਂਜੀ, ਮੇਰੀ ਸ਼ੋਪ ਹੈ ਜੀ ਆਪਣੇ ਰਾਜਪੂਤ ਸ਼ੂਜ਼ Punjabi jutti, ਸਦਰ ਬਾਜ਼ਾਰ 'ਚ ਮਲੇਰਕੋਟਲਾ ਤੇ ਪੁਰਾਣੀ ਕਮੇਟੀ ਦੇ ਕੋਲ, ਤੇ ਜਗਰਾਵਾਂ ਵਾਲਿਆਂ ਦੇ ਬਿਲਕੁਲ ਸਾਹਮਣੇ, ਕੱਪੜੇ ਵਾਲਿਆਂ ਦੇ।
ਠੀਕ ਆ ਜੀ। ਲਓ ਵੀ ਜਗਰਾਵਾਂ ਵਾਲਾ, ਠੀਕ ਆ ਜੀ।
ਠੀਕ ਹੈ, ਤੇ ਬਾਕੀ ਤੁਸੀਂ ਨੰਬਰ ਜਿਵੇਂ ਸਕਰੀਨ ਤੇ ਪਾ ਦਾਂਗੇ, ਤੁਸੀਂ ਕਾਲ ਕਰਕੇ ਵੀ ਲੋਕੇਸ਼ਨ ਵਗੈਰਾ ਸਭ ਤੋਂ ਮੰਗਾ ਸਕਦੇ ਹੋ, ਤੇ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ।
ਜਿਵੇਂ ਤੁਸੀਂ ਕੋਈ ਫੋਨ ਕਰਦੇ ਹੋ, ਕਸਟਮਰ ਸਾਡੇ ਕੋਲ ਵਿਜ਼ਿਟ ਕਰਦੇ ਨੇ, ਆਪਣਾ ਸਕਰੀਨ ਸਾਨੂੰ ਕਾਲ ਕਰ ਦਿਓ, ਤੁਹਾਨੂੰ ਪਿਕ ਕਰ ਲਾਂਗੇ।
ਹੂੰ ਹੂੰ ਹਾਂਜੀ ਹਾਂ। ਓਕੇ ਜੀ, ਓਕੇ। ਲਓ ਵੀ ਅਤੇ ਬਾਕੀ ਕਲੈਕਸ਼ਨ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ ਸਾਰੀ, ਹੈ ਨਾ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਲਓ ਵੀ ਆਹ ਕਿਹੜੀ ਆ ਗਈ, ਚਮੜੇ 'ਚ ਆ ਗਈ?
ਹਾਂਜੀ, ਪਿਓਰ ਖੱਲ ਦੀ ਜੁੱਤੀ ਹੈ ਜੀ।
ਅੱਛਾ, ਪਿਓਰ ਖਲ ਦੀ ਹੈ ਇਹ।
ਹਾਂਜੀ,
ਠੀਕ ਆ, ਠੀਕ ਆ। ਲਓ ਵੀ ਪਿਓਰ ਖਲ ਦੀ ਜੀ। ਲਓ ਵੀ ਅਤੇ ਆਹ ਦੇਖੋ ਜਿਵੇਂ, ਹੈ ਨਾ, ਆਹ ਸਾਰਾ ਇੱਧਰ ਦੇਖੋ। ਲਓ ਵੀ ਲਓ ਵੀ,
ਤੂੰ ਕਿਹੜੀ ਜੁੱਤੀ ਦੇਖਣੀ ਆ ਆਪਣੀ? ਦੱਸ ਦੇ ਹੁਣ ਜਿਹੜੀ ਦੇਖਣਾ
ਤੇ ਬਾਕੀ ਕਲੈਕਸ਼ਨ ਦੀ ਗੱਲ ਕਰੀਏ, ਕਲੈਕਸ਼ਨ ਬਹੁਤ ਆ। ਤੁਹਾਨੂੰ ਮੰਨ ਲਾ ਵੀ ਚਾਹੇ ਤੁਸੀਂ ਦਸ ਲੈ ਜਾਓ ਇੱਕ ਰੰਗ ਦੀ, ਹੈ ਨਾ ਵੀਰੇ?
ਹਾਂਜੀ ਹਾਂਜੀ ਬਾਈ।
ਹਾਂ, ਜਿੰਨੇ ਮਰਜ਼ੀ ਮਤਲਬ ਲੈ ਜਾਓ, ਇਹ ਨਹੀਂ ਹੈਗਾ ਵੀ ਤੁਹਾਨੂੰ ਮੁੜਨਾ ਪਊਗਾ ਆ ਕੇ। ਬਾਕੀ ਜੈਂਟਸ ਦੀ ਵੀ ਦੇਖ ਸਕਦੇ ਹੋ, ਬਾਕੀ ਫੀਤੇ ਵਾਲੇ ਮਿਲ ਜਾਣਗੇ ਤੁਹਾਨੂੰ।
ਫਿੱਤੇ ਵਾਲੇ ਆਰਟੀਕਲ ਬਹੁਤ ਸੋਹਣੇ ਤਿਆਰ ਹੋਏ ਨੇ। ਦੋ ਸੈਂਪਲ ਕੱਢ ਕੇ ਦਿਖਾ ਦਾਂ, ਦੋ ਤਿੰਨ।
ਹਾਂਜੀ ਹਾਂ। ਲਓ ਵੀ, ਬਾਈ ਤੁਹਾਨੂੰ ਨਵੇਂ ਆਰਟੀਕਲ ਦਿਖਾਉਂਦਾ। ਲਓ ਜੀ, ਠੀਕ ਆ ਜੀ।
ਇਹਦਾ ਪ੍ਰਾਈਸ ਵੀ ਬਹੁਤ ਜੈਨੂਅਨ ਰੱਖਿਆ ਹੈ, ਸਿਰਫ ਛੇ ਸੌ ਰੁਪਏ 'ਚ ਹੈ।
ਠੀਕ। ਲਓ ਵੀ, ਸਿਰਫ ਛੇ ਸੌ ਰੁਪਏ ਦੇ ਵਿੱਚ।
ਔਰ ਰਿੰਕਲ ਫ੍ਰੀ, ਇਹ 'ਚ ਰਿੰਕਲ ਨਹੀਂ ਹੋਊਗਾ ਸ਼ੂਜ਼ 'ਚ।
ਠੀਕ ਆ ਜੀ। ਹਾਂ, ਮਤਲਬ ਬਲ ਜਾ ਪੈ ਜਾਂਦਾ ਨਾ ਉਹ, ਹਾਂ, ਉਹ ਨਹੀਂ ਪਊਗਾ।
ਹਾਂਜੀ,
ਠੀਕ ਆ ਜੀ। ਲਓ ਵੀ, ਲਓ ਵੀ, ਤੁਹਾਨੂੰ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ ਅਲੱਗ-ਅਲੱਗ ਸਾਰੇ। ਅਤੇ ਜਿਵੇਂ ਆਹ ਦੇਖੋ ਨਾ, ਲਓ, ਬਾਕੀ ਵਰਕ ਦੇਖੋ ਸਾਰਾ।
ਪੈਰ ਕੱਢਿਓ ਜੀ।
ਅਤੇ ਜਿਵੇਂ ਆਹ ਦੇਖੋ ਨਾ, ਲਓ,
ਸਾਈਜ਼ ਪਾਈਓ।
ਅਤੇ ਲਓ ਵੀ, ਵਰਕ ਤੁਹਾਨੂੰ ਦਿਖਾ ਰਿਹਾ ਪ੍ਰੋਪਰ। ਅਤੇ ਲਓ ਵੀ,
ਹਾਂਜੀ, ਪੂਰੀ ਹੈਵੀ ਕੁਆਲਿਟੀ ਚ ਆਂਦੀ ਜੁੱਤੀ, ਬਹੁਤ ਘੈਂਟ। ਲੱਫ ਜੋ ਥੋੜੀ ਪੈਰ ਚ ਪਾਏ ਤੇ।
ਅਤੇ ਐਵੇਂ ਦਾ ਸਾਰਾ ਤੁਹਾਨੂੰ ਜੁੱਤੀ ਉੱਤੇ ਵਰਕ ਦੇਖਣ ਨੂੰ ਮਿਲ ਜੂਗਾ, ਦਬਕੇ ਦਾ ਹੈਵੀ ਵਰਕ। ਆ ਪਾਕਿਸਤਾਨੀ ਫੜਾਈ ਵੀਰੇ ਜੁੱਤੀ ਮਾੜੀ।
ਉਹਨਾਂ ਦੇ ਐਵੇਂ ਜੇ ਐਵੇਂ ਜੇ।
ਲਓ ਵੀ, ਅਤੇ ਆਹ ਆ ਗਈ ਪਾਕਿਸਤਾਨੀ, ਤੁਹਾਨੂੰ ਇਹਦਾ ਵੀ ਵਰਕ ਦਿਖਾ ਦਿੰਦੇ ਹਾਂ ਪ੍ਰੋਪਰ। ਦੇਖੋ ਜੀ, ਲਓ ਵੀ,
ਹਲੋ ਜੀ,
ਅਤੇ ਆਹ ਆ ਗਈ ਉਹੀ ਖੁੱਲ੍ਹੀ ਜਿਹੜੀ ਬਾਈ ਨੇ ਪਹਿਲਾਂ ਦੱਸਿਆ ਤੇ ਆਪਾਂ ਨੂੰ। ਮਿੰਟ ਬਲਰ ਹੋ ਰਿਹਾ।
ਆ ਦੇਖੋ,
ਇਹਦੇ ਚ ਸਾਈਜ਼ ਹੈਗਾ ਵੱਡਾ?
ਉਹ 'ਚ ਸਾਈਜ਼ ਛੋਟੇ ਨੇ ਵੀਰੇ, ਉਹ ਵਾਲੇ
ਲਓ ਵੀ, ਹੁਣ ਦੇਖੋ। ਅਤੇ
ਉਹ ਰੈਡੀ ਕਰਾਏ ਨੇ ਆਰਡਰ ਤੇ, ਉਹ ਸਾਈਜ਼ ਨੇ ਉਹਨਾਂ ਦੇ ਕਸਟਮਰ ਦੇ।
ਅਤੇ ਐਡਰੈਸ ਤੁਹਾਨੂੰ ਪ੍ਰੋਪਰ ਆਪਾਂ ਦੱਸ ਹੀ ਦਿੱਤਾ ਸਾਰਾ ਨਾ। ਲਓ, ਐਵੇਂ ਸੋਹਣੀਆਂ ਸੋਹਣੀਆਂ ਜੁੱਤੀਆਂ ਤੁਹਾਨੂੰ ਸ਼ਹਿਰ ਮਲੇਰਕੋਟਲੇ 'ਚ ਬਹੁਤ ਹੀ ਵਧੀਆ ਅਤੇ ਜੈਨੂਅਨ ਰੇਟ 'ਤੇ ਮਿਲ ਜਾਣਗੀਆਂ। ਲਓ ਜੀ, ਕਰੋ ਚੈੱਕ।
ਹੈ ਨੀ ਤੇਰੇ ਨਾਲ
ਹੈਗੀ ਇਹੀ ਹੈਗੀ। ਆਹ ਕਲਰ ਦੇਖਿਓ, ਬਹੁਤ ਡਿਮਾਂਡਿੰਗ ਕਲਰ।
ਤੇ ਆਹ ਦੇਖੋ ਕਿੰਨੀ ਪਿਆਰੀ ਜੁੱਤੀ, ਮੈਂ ਤਾਂ ਬਾਰ-ਬਾਰ ਇਹਨੂੰ ਚੱਕੀ ਜਾਂਦਾ। ਲਓ
ਗੋਲਡਨ ਹੀ ਕਲਰ ਦਿਖਾ ਦਿਓ।
ਲਓ ਵੀ ਦੇਖੋ, ਇੱਕ ਮਿੰਟ ਫੋਕਸ ਕਰਨ ਦੇ ਕੈਮਰੇ ਨੂੰ। ਲਓ ਵੀ ਹੁਣ ਕਰੋ ਚੈੱਕ।
ਬਹੁਤ ਸੋਹਣੀ ਸ਼ੇਪ ਹੈ ਜੁੱਤੀ ਦੀ, ਕੁਆਲਿਟੀ ਪੂਰੀ ਐਂਡ।
ਤੇ ਬਾਕੀ ਤਕਰੀਬਨ ਤੁਹਾਨੂੰ ਆਪਾਂ ਸਾਰੀ ਜਿਹੜੀ ਕਲੈਕਸ਼ਨ ਆ ਉਹ ਜੁੱਤੀ ਦੀ ਦਿਖਾਤੀ। ਲਓ।